ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੀ ਅੱਜ ਦੀ ਵੀਡੀਓ ਵਿੱਚ। ਅੱਜ ਬਣਾਉਣ ਲੱਗੇ ਹਾਂ ਸਰਦੀਆਂ ਦੇ ਵਿੱਚ ਗਰਮਾ ਗਰਮ Hot Soup, ਜਿਹਦਾ ਕਿ ਆਪਾਂ ਨੂੰ ਸਰੀਰ ਲਈ ਬਹੁਤ ਫਾਇਦੇਮੰਦ ਹੁੰਦਾ ਹੈ, ਖਾਸ ਤੌਰ ਤੇ ਬਜ਼ੁਰਗਾਂ ਅਤੇ ਬੱਚਿਆਂ ਵਾਸਤੇ। ਜਿਹੜੇ ਬੱਚੇ ਸਬਜ਼ੀ ਨਹੀਂ ਖਾਂਦੇ ਤਾਂ ਉਹਨਾਂ ਨੂੰ ਆਪਾਂ ਇਹ ਸਾਰੀਆਂ ਵੈਜੀਟੇਬਲ ਪਾ ਕੇ ਇੱਕ ਮਜ਼ੇਦਾਰ ਸੂਪ ਰੈਡੀ ਕਰਕੇ ਦੇਵਾਂਗੇ। ਤੇ ਇਹਦੇ ਲਈ ਆਪਾਂ ਜੋ ਤੁਹਾਡੇ ਕੋਲ ਸਬਜ਼ੀਆਂ ਹਨ, ਉਹ ਤੁਸੀਂ ਉਹ ਲੈ ਲੈਣੇ, ਜਿੱਦਾਂ ਮੈਂ ਫੁੱਲ ਗੋਭੀ, ਪੱਤਾ ਗੋਭੀ, ਗਾਜਰ, ਮਟਰ ਤੇ ਛੋਲੀਆ ਜਿਹੜਾ ਉਹਦੇ ਆਪਾਂ ਪੱਤੇ ਲੈਣੇ ਥੋੜ੍ਹੇ ਜਿਹੇ, ਥੋੜ੍ਹਾ ਧਨੀਆ ਪੱਤਾ ਲਿਆ। ਇਹਨਾਂ ਨੂੰ ਆਪਾਂ ਮੋਟਾ ਮੋਟਾ ਕੱਟ ਲਾਂਗੇ, ਜ਼ਿਆਦਾ ਬਰੀਕ ਨਹੀਂ ਕਰਨ ਦੀ ਜ਼ਰੂਰਤ। ਇੱਧਰ ਆਪਾਂ ਥੋੜ੍ਹਾ ਜਿਹਾ ਤੜਕਾ ਲਵਾਂਗੇ, ਇੱਕ ਹਰੀ ਮਿਰਚ, ਥੋੜ੍ਹਾ ਜਿਹਾ ਅਦਰਕ, ਲੰਮੇ ਕੱਟੇ ਹੋਏ ਪਿਆਜ਼ ਇੱਕ ਤੇ ਇੱਕ ਟਮਾਟਰ ਇੱਦਾਂ ਮੋਟਾ ਮੋਟਾ ਕੱਟ ਕੇ ਲੈ ਲੈਣਾ ਹੈ। ਹੁਣ ਆਪਾਂ ਇੱਕ ਪੈਨ ਦੇ ਵਿੱਚ ਥੋੜ੍ਹਾ ਜਿਹਾ ਦੇਸੀ ਘਿਓ ਲਵਾਂਗੇ ਤੇ ਉਹਦੇ ਵਿੱਚ ਆਪਾਂ ਜਿਹੜਾ ਆਪਣਾ ਤੜਕਾ ਉਹ ਪਾ ਦੇਵਾਂਗੇ ਤੇ ਇਹਨੂੰ ਹਲਕਾ ਜਿਹਾ ਕਲਰ ਚੇਂਜ ਹੋਣ ਤੱਕ ਪਕਾਵਾਂਗੇ। ਫਿਰ ਇਸ ਟਾਈਮ ਤੇ ਇਹਦੇ ਵਿੱਚ ਆਪਾਂ ਟਮਾਟਰ ਅਤੇ ਜਿਹੜੀਆਂ ਆਪਣੀਆਂ ਸਬਜ਼ੀਆਂ ਨੇ ਸਾਰੀਆਂ ਪਾ ਦੇਵਾਂਗੇ। ਹਾਂਜੀ, ਸਾਰੀਆਂ ਸਬਜ਼ੀਆਂ ਆਪਾਂ ਪਾ ਦਾਂਗੇ। ਟੇਸਟ ਅਨੁਸਾਰ ਨਮਕ ਅਤੇ ਕਾਲਾ ਮਿਰਚ ਪਾਵਾਂਗੇ, ਹੋਰ ਮਸਾਲੇ ਜ਼ਿਆਦਾ ਨਹੀਂ ਪਾਣੇ ਆਪਾਂ ਇਹਦੇ ਵਿੱਚ। ਤੇ ਨਮਕ ਅਤੇ ਮਿਰਚ ਵੀ ਤੁਸੀਂ ਆਪਦੇ ਟੇਸਟ ਅਨੁਸਾਰ ਘੱਟ ਵੱਧ ਕਰ ਸਕਦੇ ਹੋ। ਫਿਰ ਇਹਨੂੰ ਆਪਾਂ ਲੋ ਟੂ ਮੀਡੀਅਮ ਗੈਸ ਤੇ ਢੱਕਣ ਨਾਲ ਢੱਕ ਕੇ ਪਕਾਵਾਂਗੇ ਤਾਂ ਜੋ ਸਬਜ਼ੀਆਂ ਦਾ ਕੱਚਾਪਨ ਜਿਹੜਾ ਉਹ ਖਤਮ ਹੋ ਜਾਵੇ। ਹਾਂਜੀ, ਆ ਦੇਖਦੇ ਪੰਜ ਸੱਤ ਮਿੰਟ ਹੋ ਗਏ, ਸਬਜ਼ੀਆਂ ਦੇਖੋ ਆਪਣੀਆਂ ਪੱਕਣੀਆਂ ਸ਼ੁਰੂ ਹੋ ਗਈਆਂ ਨੇ, ਉਹਨਾਂ ਨੇ ਆਪਦਾ ਪਾਣੀ ਰਿਲੀਜ਼ ਕਰਤਾ। ਹੁਣ ਇਸੇ ਟਾਈਮ ਤੇ ਆਪਾਂ ਇਹਨੂੰ ਢੱਕ ਕੇ ਪੰਜ ਸੱਤ ਮਿੰਟ ਲਈ ਇੱਦਾਂ ਪਕਾਵਾਂਗੇ ਤਾਂ ਜੋ ਸਾਰੀਆਂ ਸਬਜ਼ੀਆਂ ਆਪਣੀਆਂ ਚੰਗੀ ਤਰ੍ਹਾਂ ਗਲ ਜਾਣ। ਆ ਦੇਖੋ ਜੀ, ਸਬਜ਼ੀ ਆਪਣੀ ਪੱਕ ਰਹੀ ਹੈ ਬਿਲਕੁਲ ਵਧੀਆ ਤਰੀਕੇ ਦੇ ਨਾਲ। ਤੁਹਾਡੇ ਕੋਲ ਜੋ ਸਬਜ਼ੀ ਤੁਸੀਂ ਉਹੀ ਲੈ ਲੈਣੀ ਆ। ਜਦ ਆਪਣੀ ਸਬਜ਼ੀ ਪੂਰੀ ਤੱਕ ਗਲ ਜਾਵੇ ਤਾਂ ਆਪਾਂ ਇਹਦੇ ਵਿੱਚ ਗਰਮ ਪਾਣੀ ਪਾਉਣਾ ਹੈ, ਤੁਸੀਂ ਠੰਡਾ ਪਾਣੀ ਨਹੀਂ ਯੂਜ਼ ਕਰਨਾ। ਪਾਣੀ ਨੂੰ ਅਲੱਗ ਭਾਂਡੇ ਵਿੱਚ ਉਬਾਲ ਲੈਣਾ ਅਤੇ ਫਿਰ ਉਹ ਪਾ ਪਾਉਣਾ ਇਹਦੇ ਵਿੱਚ। ਅਤੇ ਜਿੰਨਾ ਕੁ ਤੁਹਾਨੂੰ ਸੂਪ ਪਤਲਾ ਜਾਂ ਗਾੜ੍ਹਾ ਚਾਹੀਦਾ, ਉਸ ਹਿਸਾਬ ਨਾਲ ਪਾਣੀ ਤੁਸੀਂ ਰੱਖ ਲੈਣਾ। ਫਿਰ ਇਹਨੂੰ ਢੱਕ ਕੇ ਆਪਾਂ ਚੰਗੀ ਤਰ੍ਹਾਂ ਉਬਾਲੇ ਦੇਵਾਂਗੇ ਪੰਜ ਚਾਰ। ਆ ਦੇਖੋ ਕਿੰਨੀ ਵਧੀਆ ਸਬਜ਼ੀਆਂ ਆਪਣੀਆਂ ਉਬਲ ਰਹੀਆਂ ਨੇ। ਤੇ ਆਹ ਦੇਖੋ ਜੀ, ਸਬਜ਼ੀਆਂ ਕਲਰ ਜੋ ਹੈ ਪਾਣੀ ਦਾ ਵੀ ਚੇਂਜ ਹੋ ਗਿਆ, ਸਬਜ਼ੀਆਂ ਆਪਣੀ ਚੰਗੀ ਤਰ੍ਹਾਂ ਗਲ ਗਈਆਂ ਨੇ। ਤੇ ਇਹਨੂੰ ਆਪਾਂ ਕਿਸੇ ਵੀ ਮੈਸ਼ਰ ਦੀ ਸਹਾਇਤਾ ਦੇ ਨਾਲ ਇਹਨਾਂ ਦਾ ਗ੍ਰਾਈਂਡ ਕਰ ਲੈਣਾ ਹੈ। ਜੇਕਰ ਬੱਚਿਆਂ ਲਈ ਤੁਸੀਂ ਬਣਾ ਰਹੇ ਹੋ ਤਾਂ ਇਹਨੂੰ ਬਰੀਕ ਗ੍ਰਾਈਂਡ ਕਰਨਾ, ਨਹੀਂ ਤਾਂ ਇੱਦਾਂ ਹਲਕਾ ਦਰਦਰਾ ਜਿਹਾ ਰੱਖਣਾ। ਆਹ ਦੇਖੋ ਜੀ, ਇੱਦਾਂ ਆਪਾਂ ਦਰਦਰਾ ਜਿਹਾ ਰੱਖਿਆ ਹੋਇਆ। ਜੇਕਰ ਬੱਚਿਆਂ ਵਾਸਤੇ ਬਣਾ ਰਹੇ ਹੋ ਤਾਂ ਬਿਲਕੁਲ ਬਰੀਕ ਕਰ ਦੇਣਾ। ਤੇ ਆਪਣਾ Hot Soup ਜਿਹੜਾ ਬਿਲਕੁਲ ਰੈਡੀ ਹੈ। ਸਰਦੀਆਂ ਦੇ ਵਿੱਚ ਇਹਨੂੰ ਤੁਸੀਂ ਇੱਕ ਵਾਰੀ ਜ਼ਰੂਰ ਬਣਾ ਕੇ ਦੇਖਣਾ, ਬਹੁਤ ਟੇਸਟੀ ਤੇ ਬਹੁਤ ਸਵਾਦੀ ਬਣਦਾ ਹੈ। ਤੇ ਕਮੈਂਟ ਕਰਕੇ ਦੱਸਣਾ ਕਿ ਸਾਡੀ ਅੱਜ ਦੀ ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗੀ। Thank you.